ਸਿੱਖ ਧਰਮ ਦਾ ਇਤਿਹਾਸਕ ਸਥਾਨ ਫਤਿਹਗੜ੍ਹ ਸਾਹਿਬ ਸਰਹੰਦ ਵਿਖੇ ਭਾਈ ਕਰਮ ਸਿੰਘ ਅਤੇ ਭਾਈ ਪ੍ਰਤਾਪ ਸਿੰਘ ਜੀ ਦੀ ਯਾਦ ਵਿੱਚ ਹਰ ਸਾਲ ਦੀ ਤਰ੍ਹਾਂ ਸ਼ਹੀਦੀ ਦਿਵਸ ਉਹਨਾਂ ਸ਼ਹੀਦਾਂ ਦੀ ਚਲਦੀ ਵੰਸ਼ ਦੇ ਪਰਿਵਾਰ ਮੈਂਬਰਾਂ ਦੇ ਵੱਲੋਂ ਟੋਡਰਮਲ ਨਗਰ ਵਿਖੇ 31 ਅਕਤੂਬਰ ਨੂੰ ਬੜੀ ਸ਼ਰਧਾ ਸਹਿਤ ਮਨਾਇਆ ਗਿਆ। ਇਸ ਅਵਸਰ ਤੇ ਦੇਸ਼ ਵਿਦੇਸ਼ਾਂ ਤੋਂ ਰਾਗੀ, ਕੀਰਤਨਕਾਰੀ ਅਤੇ ਕਥਾਵਾਚਕਾਂ ਨੇ ਆਈਆਂ ਸੰਗਤਾਂ ਨੂੰ ਸ਼ਹੀਦਾਂ ਦੇ ਇਤਿਹਾਸ ਬਾਰੇ ਗਿਆਨ ਦਿੱਤਾ ਅਤੇ ਬੁਲਾਰਿਆਂ ਨੇ ਆਈਆਂ ਸੰਗਤਾਂ ਨੂੰ ਦੱਸਿਆ, ਇਹਨਾਂ ਮਹਾਨ ਸ਼ਹੀਦਾਂ ਨੇ ਪੰਜਾ ਸਾਹਿਬ ਸ਼ਹੀਦੀ ਸਾਕਾ ਵਿੱਚ ਆਪਣੇ ਹਜ਼ਾਰਾਂ ਸਾਥੀਆਂ ਸਮੇਤ ਅੰਗਰੇਜ਼ੀ ਹਕੂਮਤ ਦੇ ਵਿਰੋਧ ਵਿੱਚ ਚੱਲਦੀਆਂ ਰੇਲ ਗੱਡੀਆਂ ਅੱਗੇ ਆ ਕੇ ਇੱਕ ਦੂਸਰੇ ਤੋਂ ਪਹਿਲਾਂ ਅੱਗੇ ਹੋ ਕੇ ਸ਼ਹਾਦਤ ਦਿੱਤੀਆਂ, ਜਿਸ ਦੇ ਇਤਿਹਾਸ ਨੂੰ ਜਾਣਨ ਦੇ ਲਈ ਵੱਖ-ਵੱਖ ਆਗੂਆਂ ਦੀ ਜ਼ੁਬਾਨੀ ਸੁਣੋ।
ਜੀਵਨ ਰੂਪੀ ਜਿਨ੍ਹਾਂ ਵਿੱਚ ਮਹਿਕੀ ਕਸਤੂਰੀ, ਕਰਕੇ ਚਰਨੀ ਨਾਲ ਨੇ ਮਿੱਟੀ ਨੂਰੋ ਨੂਰੀ, ਕਰਕੇ ਚਰਨੀ ਨਾਲ ਨੇ ਮਿੱਟੀ ਨੂਰੋ ਨੂਰੀ।
ਸੁੱਚੇ ਹੰਸਾਂ ਨਾਲ ਨਾ ਤਰ ਸਕਣਾ ਕਾਵਾਂ, ਜੁਗਾਂ ਤੀਕ ਨਹੀਂ ਮਿਟਣਾ ਮਰਦਾਂ ਦਾ ਨਾਵਾਂ, ਜੁਗਾਂ ਤੀਕ ਨਹੀਂ ਮਿਟਣਾ ਮਰਦਾਂ ਦਾ ਨਾਵਾਂ।
ਓ ਜੀਵਨ ਰੂਪੀ ਜਿਨ੍ਹਾਂ ਵਿੱਚ ਮਹਿਕੀ ਕਸਤੂਰੀ, ਕਰਕੇ ਚਰਨੀ ਨਾਲ ਨੇ।
ਖਾਲਸਾ ਵਾਹਿਗੁਰੂ
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਜਿਹੜਾ ਅੱਜ ਦਾ ਸਮਾਗਮ ਹੈ ਸਾਕਾ ਸ੍ਰੀ ਨਨਕਾਣਾ ਸਾਹਿਬ ਪੰਜਾ ਸਾਹਿਬ ਵਾਲਾ, ਜਿਹੜੀ ਅਸੀਂ ਧਰਤੀ ਤੇ ਬੈਠੇ ਹਾਂ, ਇਹ ਉਹ ਪਵਿੱਤਰ ਧਰਤੀ ਹੈ ਜਿੱਥੇ ਧੰਨ ਧੰਨ ਬਾਬਾ ਜੋਰਾਵਰ ਸਿੰਘ, ਧੰਨ ਧੰਨ ਬਾਬਾ ਫਤਿਹ ਸਿੰਘ, ਧੰਨ ਧੰਨ ਮਾਤਾ ਗੁਜਰ ਕੌਰ, ਉਹਨਾਂ ਦੀ ਚਰਨ ਛੋਹ ਧਰਤੀ ਪ੍ਰਾਪਤ। ਇੱਥੇ ਬਾਬਾ ਬੰਦਾ ਸਿੰਘ ਬਹਾਦਰ ਨੇ ਸਰਹੰਦ ਵੀ ਫਤਿਹ ਕੀਤੀ ਹੈ। ਜਿਵੇਂ ਸਾਡੇ ਸਤਿਕਾਰਯੋਗ ਮਹਾਂਪੁਰਖ ਬਾਬਾ ਵਿਨੋਦ ਜੀ ਦੱਸ ਕੇ ਹਟੇ ਨੇ, ਤੇ ਹੋਰ ਪਵਿੱਤਰ ਰੂਹਾਂ ਮਹਾਂਪੁਰਖ ਭਾਈ ਗੁਰਦਾਸ ਜੀ ਬੈਠੇ ਨੇ, ਬਾਬਾ ਡੋਮਸ਼ੇਰੀ ਵਾਲੇ ਬੈਠੇ ਨੇ, ਹਸਾਲੀ ਸਾਹਿਬ ਵਾਲੇ ਬੈਠੇ ਨੇ, ਬਾਬਾ ਪਾਲ ਸਿੰਘ, ਜਿਨ੍ਹਾਂ ਦਾ ਇਹ ਉਦਮ ਉਪਰਾਲਾ ਹੋਇਆ, ਜਿਨ੍ਹਾਂ ਨੇ ਸੰਗਤ ਨੂੰ ਜੋੜਨ ਦਾ ਬਹੁਤ ਸੋਹਣਾ ਉਪਰਾਲਾ ਕੀਤਾ। ਹੋਰ ਮਹਾਂਪੁਰਸ਼ ਪਵਿੱਤਰ ਆਤਮਾਵਾਂ ਸਾਈਂ ਲੋਕ ਬੈਠੇ ਨੇ ਸਾਰੇ ਰੱਬ ਦੀਆਂ ਰੂਹਾਂ। ਤੇ ਸਿੱਖੀ ਨੂੰ ਬਰਕਰਾਰ ਰੱਖਦੇ ਹੋਏ ਸਾਡੇ ਸਿੱਖਾਂ ਨੇ ਉਹ ਸ਼ਹਾਦਤਾਂ ਦਿੱਤੀਆਂ ਜੋ ਇਤਿਹਾਸ ਦੇ ਵਿੱਚ ਇੱਕ ਮਨਸੂਰ ਹੋਇਆ, ਇੱਥੇ ਪਤਾ ਨਹੀਂ ਕਿੰਨੇ ਕੁ ਮਨਸੂਰ ਹੋ ਗਏ ਨੇ ਸਿੱਖੀ ਇਤਿਹਾਸ ਦੇ ਵਿੱਚ। ਸਾਡੇ ਉਹ ਮਨਸੂਰ ਉਹ ਵੀ ਸਤਿਕਾਰਯੋਗ ਨੇ, ਜਿਹੜੇ ਮਨਸੂਰ ਨੇ ਸ਼ਹਾਦਤ ਦਿੱਤੀ ਉਹ ਵੀ ਸਤਿਕਾਰਯੋਗ ਨੇ, ਪਰ ਸਾਡੇ ਲੱਖਾਂ ਮਨਸੂਰ ਹੋਏ ਨੇ। ਸਾਡੇ ਸਿੱਖ ਘਰਾਣੇ ਨੂੰ ਬੜਾ ਉੱਚਾ ਮਾਣ ਹੈ।
ਸਮਾਗਮ ਦੇਖ ਕੇ ਬਹੁਤ ਮਨ ਖੁਸ਼ ਹੋਇਆ। ਸੰਗਤਾਂ ਦੇ ਦਰਸ਼ਨ ਕੀਤੇ ਆ, ਉਹਨਾਂ ਦੇ ਵਿਚਾਰ ਸੁਣੇ ਆ ਔਰ ਇੱਥੋਂ ਦੀ ਜਿਹੜੀ ਧਰਤੀ ਹੈ ਧੰਨ ਆ, ਜਿਸ ਧਰਤੀ ਤੇ ਬੱਚਿਆਂ ਨੇ ਆਪਣਾ ਜੀਵਨ ਬਰਕਤ ਕੀਤਾ। ਇਸ ਵਾਸਤੇ ਬਹੁਤ ਮਨ ਖੁਸ਼ ਹੋਇਆ ਔਰ ਸੰਗਤ ਦੀ ਸ਼ਰਧਾ ਵੇਖ ਕੇ, ਜੋ ਸੰਗਤ ਦੀ ਸ਼ਰਧਾ ਵੇਖ ਕੇ ਔਰ ਇਸ ਪਰਿਵਾਰ ਦੀ ਸ਼ਰਧਾ ਵੇਖ ਕੇ ਮਨ ਜਿਹੜਾ ਵਾ ਬਹੁਤ ਪ੍ਰਸੰਨ।
ਕੀ ਮੈਸੇਜ ਦੇਣਾ ਚਾਹੁੰਦੇ ਹੋ ਬਾਬਾ ਜੀ ਹੋਰ?
ਸਾਨੂੰ ਕੂੜ ਗਲਤ ਕੰਮਾਂ 'ਚ ਨਹੀਂ ਪੈਣਾ ਚਾਹੀਦਾ, ਨੌਜਵਾਨਾਂ ਨੂੰ ਨਸ਼ਿਆਂ ਤੋਂ ਬਚਣਾ ਚਾਹੀਦਾ ਔਰ ਦੀਨ ਇਮਾਨ ਧਰਮ ਦੀ ਰੱਖਿਆ ਕਰਨੀ ਚਾਹੀਦੀ। ਸਾਰਾ ਧਰਮ ਇੱਕੋ ਹੀ ਹੈ, ਕੋਈ ਵੱਖਰਾ ਵੱਖਰਾ ਨਹੀਂ ਹੈ। ਅਸੀਂ ਇੱਕ ਗੁਲਦਸਤੇ ਦੇ ਫੁੱਲ ਹਾਂ ਔਰ ਸਾਨੂੰ ਇਸ ਸਮੈਲ ਨੂੰ ਆਪਣੇ ਆਪ ਨੂੰ।
ਇਹ ਸਾਡੇ ਸਤਿਕਾਰਯੋਗ ਸ਼ਹੀਦ 13 ਸ਼ਹੀਦ ਸਿੰਘ ਹੋਏ ਸੀ ਗੁਰੂ ਕੇ ਪਿਆਰਿਓ। ਅੱਜ ਤੋਂ 2 ਦਿਨ ਪਹਿਲਾਂ 11 ਸ਼ਹੀਦ ਸਿੰਘ ਹੋਏ ਤੇ 2 ਜਿਹੜੇ ਰਹਿ ਗਏ ਸੀ, ਭਾਈ ਸਾਹਿਬ ਭਾਈ ਕਰਮ ਸਿੰਘ ਜੀ, ਭਾਈ ਸਾਹਿਬ ਭਾਈ ਪ੍ਰਤਾਪ ਸਿੰਘ ਜੀ। ਇਹਨਾਂ ਨੇ ਜਾ ਕੇ ਦਮ ਹਸਪਤਾਲ ਦੀ ਜੂਹ ਵਿੱਚ ਛੱਡਿਆ। ਤੇ ਗੁਰੂ ਕੇ ਪਿਆਰਿਓ, ਅੱਜ ਦਾ ਜਿਹੜਾ ਇਸ ਇਤਿਹਾਸ ਦੇ ਵਿੱਚ ਇਹ ਜ਼ਿਕਰ ਆਉਂਦਾ ਹੈ, ਉਹਦੇ ਸੰਬੰਧ ਦੇ ਵਿੱਚ ਉਹਨਾਂ ਵੱਡਿਆਂ ਦੀ ਯਾਦ ਮਨਾਉਣ ਦਾ ਯਤਨ ਕਰਦੇ ਹਾਂ। ਬੇਅੰਤ ਸਾਧੂ ਸੰਤ ਮਹਾਤਮਾ ਸਾਡੇ ਕੋਲੇ ਆਪ ਜੀ ਨੇ ਦੇਖਿਆ, ਡੂਮਖੇੜੀ ਵਾਲੇ ਭਾਈ ਗੁਰਦਾਸ ਜੀ, ਬਾਬਾ ਜੀ ਚਰਨ ਘਾਟ ਵਾਲੇ ਮਹਾਂਪੁਰਸ਼, ਬਟਾਲੇ ਤੋਂ ਮਹਾਂਪੁਰਸ਼ ਆਏ ਆ, ਬੇਅੰਤ ਰਾਗੀ ਢਾਡੀ ਹੋਰ ਵੀ ਆਈ ਜਾ ਰਹੇ, ਸਵੇਰ ਦੇ ਹਾਜ਼ਰੀਆਂ ਭਰ ਰਹੇ ਨੇ। ਔਰ ਬੜੇ ਉਤਸ਼ਾਹ ਦੇ ਨਾਲ ਦੇਸ਼ਾਂ ਵਿਦੇਸ਼ਾਂ ਦੀਆਂ ਸੰਗਤਾਂ, ਫਿਰੋਜ਼ਪੁਰ ਦੀ ਧਰਤੀ ਦੀਆਂ ਸੰਗਤਾਂ, ਚਰਨ ਘਾਟ ਠਾਠ ਦੀਆਂ ਸੰਗਤਾਂ, ਕੀੜੀਆਂ ਪਿੰਡ ਦੀਆਂ ਸੰਗਤਾਂ ਮਹਾਂਪੁਰਸ਼ਾਂ ਦੇ ਨਾਲ ਸਾਰੇ ਰਲ ਕੇ ਸਹਿਯੋਗ ਦੇ ਨਾਲ ਇਹਨੂੰ ਤਾਜ਼ਾ ਕਰਦੇ ਆ। ਇਹੀ ਮੈਸੇਜ ਹੈ ਕਿ ਸਾਡੀ ਵੱਡਿਆਂ ਦੀ ਯਾਦ ਅਸੀਂ ਮਨਾਉਂਦੇ ਰਹੀਏ, ਆਪਣੇ ਵਿਰਸੇ ਨਾਲ ਜੁੜੇ ਰਹੀਏ। ਔਰ ਸਭ ਤੋਂ ਇੱਕ ਮੈਸੇਜ ਅਸੀਂ ਇਹ ਦੇਣਾ ਚਾਹੁੰਦੇ ਹਾਂ ਮਹਾਰਾਜ ਜੀ ਧੰਨ ਗੁਰੂ ਨਾਨਕ ਸਾਹਿਬ ਜੀ ਜਦੋਂ ਬਟਾਲੇ ਦੀ ਧਰਤੀ ਤੇ ਆਨੰਦ ਕਾਰਜ ਹੋਏ ਗੁਰੂ ਕੇ ਪਿਆਰੇ, ਉਸ ਵੇਲੇ ਸਤਿਗੁਰੂ ਸੱਚੇ ਪਾਤਸ਼ਾਹ ਨੇ ਇੱਕ ਓੰਕਾਰ ਲਿਖ ਕੇ ਫੇਰੇ ਲਿਆ ਲਾਵਾਂ। ਇਹ ਅਸੀਂ ਮੈਸੇਜ ਸਾਰੇ ਦੇਸ਼ ਵਿਦੇਸ਼ ਵਿੱਚ ਦੱਸਣਾ ਚਾਹੁੰਦੇ ਹਾਂ ਵੀ ਜੋ ਸਾਡੇ ਮੁੱਢਲੇ ਧੰਨ ਗੁਰੂ ਨਾਨਕ ਸਾਹਿਬ ਨੇ, ਉਹਨਾਂ ਨੇ ਜਦੋਂ ਇੱਕ ਓੰਕਾਰ ਰੱਖ ਕੇ ਉਹਦੇ ਨਾਲ ਲਾਵਾਂ ਲਈਆਂ ਨੇ ਤੇ ਸਾਨੂੰ ਉਪਦੇਸ਼ ਦਿੱਤਾ ਇੱਕ ਓੰਕਾਰ। ਤੇ ਗੁਰੂ ਕੇ ਪਿਆਰਿਓ, ਜਿਹੜਾ ਕੋਈ ਪੋਥੀ ਸਾਹਿਬ ਦੀ ਬਾਣੀ ਦੀ ਬੇਅਦਬੀ ਕਰਦਾ, ਤੁਸੀਂ ਆਪਣਾ ਹਿਸਾਬ ਆਪ ਲਾਣਾ।
ਇਹ ਸਾਲਾਨਾ ਸਮਾਗਮ ਜੋ ਕਿ 52 ਸਮਾਗਮ ਹੈ, ਸੰਤ ਬਾਬਾ ਅਨੰਦ ਸਿੰਘ ਜੀ ਮਹਾਰਾਜ ਦੀ ਦਰ ਘਰ ਤੋਂ ਵਰਸਾਏ ਹੋਏ ਸੰਤ ਬਾਬਾ ਅਜੀਤਪਾਲ ਸਿੰਘ ਜੀ ਪਾਲੀ ਖਾਈ ਖੇਮੇ ਕੀ ਠਾਠ ਨਾਨਕਸਰ ਵਾਲੇ ਮਹਾਂਪੁਰਸ਼ਾਂ ਵੱਲੋਂ ਇਹ ਸਾਲਾਨਾ ਸਮਾਗਮ ਉਹਨਾਂ ਦੀ ਰਹਿਨੁਮਾਈ ਹੇਠ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀਆਂ ਦੀ ਛਤਰ ਛਾਇਆ ਹੇਠ ਕਰਵਾਇਆ ਜਾ ਰਿਹਾ ਹੈ, ਜਿਸ ਵਿੱਚ ਅਨੇਕਾਂ ਹੀ ਮਹਾਂਪੁਰਸ਼ ਆਏ ਹਨ। ਹਿੰਦੂ ਧਰਮ ਦੇ ਵੀ, ਮੁਸਲਿਮ ਧਰਮ ਦੇ ਵੀ, ਹੋਰ ਵੀ ਸਿੱਖ ਧਰਮ ਦੇ ਬਹੁਤ ਮਹਾਨ ਪੁਰਸ਼ ਆਏ ਹਨ। ਇਹਨਾਂ ਸਮਾਗਮਾਂ ਦਾ ਅਸਲ ਵਿੱਚ ਜੋ ਦੇਣ ਹੈ, ਸਤਿਕਾਰਯੋਗ ਭਾਈ ਕਰਮ ਸਿੰਘ ਜੀ, ਸਤਿਕਾਰਯੋਗ ਭਾਈ ਪ੍ਰਤਾਪ ਸਿੰਘ ਜੀ, ਸਾਕਾ ਪੰਜਾ ਸਾਹਿਬ ਨਨਕਾਣਾ ਸਾਹਿਬ ਦਾ ਜੋ ਹੈ, ਉਹਨਾਂ ਦੀ ਯਾਦ ਵਿੱਚ ਇਹ ਸਾਲਾਨਾ ਸਮਾਗਮ ਮਨਾਇਆ ਜਾ ਰਿਹਾ ਹੈ। ਸ਼ਹੀਦਾਂ ਨੂੰ ਪ੍ਰਣਾਮ ਹੈ। ਜਿਸ ਧਰਤੀ 'ਤੇ ਅਸੀਂ ਬੈਠੇ ਹਾਂ, ਮੇਰੇ ਸਤਿਕਾਰਯੋਗ ਬਾਬਾ ਬਲਜਿੰਦਰ ਸਿੰਘ ਜੀ ਚਰਨ ਘਾਟ ਵਾਲੇ ਮਹਾਂਪੁਰਸ਼ਾਂ ਨੇ ਦੱਸਿਆ ਹੈ ਕਿ ਇਸ ਧਰਤੀ 'ਤੇ ਜਿੱਥੇ ਮਹਾਂਪੁਰਸ਼ਾਂ ਨੇ, ਸਾਡੇ ਵੱਡਿਆਂ ਨੇ, ਪੁਰਖਿਆਂ ਨੇ ਚਰਨ ਪਾਏ, ਉੱਥੇ ਬਹੁਤ ਵੱਡੀ ਦੇਣ ਹੈ। ਬੁਰਜ ਸਾਹਿਬ ਹੈ, ਠੰਡਾ ਬੁਰਜ, ਅਤੇ ਜੋ ਕਿ ਟੋਡਰਮੱਲ ਜੀ ਨੇ ਇਸ ਧਰਤੀ 'ਤੇ ਮੋਹਰਾਂ ਵਿਛਾ ਕੇ ਇਸ ਧਰਤੀ ਨੂੰ ਆਪਣੇ ਵੱਲੋਂ ਮੁੱਲ ਖਰੀਦ ਕੇ ਸਾਹਿਬਜ਼ਾਦਿਆਂ ਦਾ ਸੰਸਕਾਰ ਕੀਤਾ। ਬਾਬਾ ਜ਼ੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ, ਮਾਤਾ ਗੁਜਰ ਕੌਰ ਜੀ। ਵੇਖੋ, ਇਹ ਬਹੁਤ ਵੱਡੀ ਸਾਡੇ ਵੱਡੇ ਮਹਾਂਪੁਰਸ਼ਾਂ ਦੀ, ਸਤਿਗੁਰਾਂ ਦੀ ਦੇਣ ਹੈ। ਇਹਨਾਂ ਪਰਉਪਕਾਰਾਂ ਨੂੰ ਭੁਲਾਉਣਾ ਨਹੀਂ ਚਾਹੀਦਾ। ਇਹ ਹੀ ਮਹਾਂਪੁਰਸ਼ਾਂ ਨੇ ਯਾਦ ਰੱਖਦਿਆਂ ਸਾਰੇ ਹੀ ਸੰਸਾਰ ਵਿੱਚ ਇਹ ਆਪਣੇ ਵੱਲੋਂ ਹੋਕਾ ਲਾਇਆ ਹੋਇਆ ਹੈ ਕਿ ਆਪਣੇ ਵੱਡਿਆਂ ਦੇ ਦਿਨ ਮਨਾਈਏ, ਤਾਂ ਕਿ ਸਾਡੇ ਜੀਵਨ ਵਿੱਚ ਐਸਾ ਰਾਹ ਬਣ ਜਾਏ। ਸਤਿਗੁਰੂ ਦੀ ਦਰਗਾਹ ਨੂੰ, ਸੱਚਖੰਡ ਨੂੰ ਜਿਹੜਾ ਰਜਾਣ ਵਾਲਾ ਰਸਤਾ ਹੈ, ਸਭ ਨਾਲ ਪ੍ਰੇਮ ਨਿਭਾ ਕੇ ਇਸੇ ਤਰ੍ਹਾਂ ਹੀ ਜੋ ਗੁਰਮੁਖ ਜੀਵਨ ਹੈ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਰੇ ਸੰਗਤਾਂ ਦੇ ਮਹਾਂਪੁਰਖਾਂ ਦਾ ਜੀ ਆਇਆਂ।
Bureau report, SMZ News.